ਇੱਕ ਸੜਕ ਦਾ ਵੀ ਨਿਸ਼ਾਨਦੇਹੀ ਲਈ ਹੈ, ਉਹਦੇ ਬਾਰੇ ਵੀ ਵਿਕਾਸ ਕਾਰਜਾਂ ਦੀਆਂ ਜੋ ਗੱਲਾਂ, ਨਵੇਂ ਸਰਪੰਚ ਦੁਬਾਰੇ ਦੂਜੀ ਵਾਰੀ ਬਣੇ ਨੇ। ਹਾਂਜੀ, ਕੀ ਗੱਲਬਾਤ ਹੈ ਸਰਪੰਚ ਸਾਹਿਬ, ਦੱਸੋਗੇ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਬੇਨਤੀ ਆ, ਸਾਡੇ ਸੱਦੇ ਤੇ ਇਹ 8 ਵਜੇ ਦੇ ਪਹੁੰਚੇ ਨੇ ਤੇ ਵੀ ਜਿਹੜਾ ਅੱਜ ਇਕੱਠ ਰੱਖਿਆ ਉਰੇ ਅਸੀਂ ਦਰਵਾਜ਼ੇ, ਇਹੀ ਰੱਖਿਆ ਸੜਕਾਂ ਤੇ ਮਿੱਟੀ ਪਾਉਣ ਸੰਬੰਧੀ। 3-4 ਸਾਲਾਂ ਤੋਂ ਪਹਿਲਾਂ ਮੁੱਦਾ ਚੱਲ ਰਿਹਾ ਸੀ ਵੀ ਰਸਤੇ ਕਢਾਉਣੇ ਨੇ, ਕਿਸੇ ਦੇ ਸਕੂਲ ਵੈਨ ਨੂੰ ਲੰਘਣ ਵੇਲੇ ਦਿੱਕਤ ਆਉਂਦੀ ਸੀ, ਕੋਈ ਕੰਮ ਤੇ ਜਾਣਾ, ਕੋਈ ਮੁਲਾਜ਼ਮ ਲੱਗਿਆ ਹੋਇਆ, ਤੇ ਜੇ ਨਹੀਂ ਟਾਈਮ ਤੇ ਪਹੁੰਚਦਾ, ਇਸ ਸਾਈਡ ਤੇ ਮਿਲਦੀ ਤਾਂ ਅੱਗੇ ਉਹਨੂੰ ਸੀਨੀਅਰ ਭਾਈ ਝਿੜਕ ਕਰਦਾ, ਤੇ ਟਾਈਮ ਤੇ ਜਵਾਕ ਨਹੀਂ ਅਗਲੇ ਦਾ ਘਰੇ ਆਉਂਦਾ, ਅਗਲੇ ਦੇ ਮਾਪੇ ਸਕੂਲ 'ਚ ਫੋਨ ਲਾਉਂਦਾ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ, ਕਿਸੇ ਦੀ ਫਸਲ ਦੀ ਟਰਾਲੀ ਟੇਢੀ ਹੋ ਜਾਂਦੀ ਸੀ। ਉਹਦੇ ਮੁੱਦੇ ਨੂੰ ਲੈ ਕੇ ਅਸੀਂ ਰਸਤੇ ਕਢਾਉਣ ਤੇ ਲੱਗੇ ਹੋਏ ਸੀ। ਲੋਕਾਂ ਨੇ ਵੀ ਸਾਡਾ ਵਧੀਆ ਸਾਥ ਦਿੱਤਾ। ਚਲੋ ਇੱਕ ਦੋ ਹਰ ਇੱਕ ਪਿੰਡਾਂ ਦੇ ਵਿੱਚ ਹੁੰਦੇ ਨੇ। ਤੇ ਹੁਣ ਅੱਜ ਮੇਨ ਮੁੱਦਾ ਕੀ ਹੈ, ਰਸਤੇ ਨਿਕਲ ਗਏ, ਵੱਟਾਂ ਪੈ ਗਈਆਂ, ਵੀ ਉੱਥੇ ਮਿੱਟੀ ਪਾਉਣ ਵਾਸਤੇ ਇਕੱਠ ਕਰਿਆ ਵੀ ਮਿੱਟੀ ਪਾਉਣ 'ਚ ਸਾਥ ਦਿਓ। ਜਿੰਨਾ ਮੇਰੇ ਕਰਨ ਦਾ ਕੰਮ ਸੀ ਮੈਂ ਕੀਤਾ, ਨਾਲ ਖੜੂੰਗਾ, ਕਰਾਂਗੇ ਵੀ, ਤੇ ਨਾਲ ਤੁਹਾਡੇ ਵੀ ਸਹਿਯੋਗ ਦੀ ਲੋੜ ਆ।
ਇੱਕ ਦਿਨ ਲੱਗੇ ਭਾਈ, 2 ਦਿਨ ਲੱਗਣ, ਨਾ ਕੋਈ ਤੇਲ ਨਾ ਪਾਣੀ, ਟਰੈਕਟਰ ਮੇਰਾ ਚੱਲੂਗਾ ਨਾਲ। ਹੋਰ ਦਿਓ ਸਾਰੇ ਜਣੇ, ਜੇ ਬੋਲੋ ਸਾਰੇ ਜਣੇ ਕਹੋ, ਜਿਹਦਾ ਕਿਸੇ ਦਾ ਹੈਗਾ ਟਰੈਕਟਰ ਲਾਉਣ ਦੀ ਹਿੰਮਤ, ਕੋਈ ਤੇਲ ਨਹੀਂ ਸਰਪੰਚ ਤੋਂ, ਕੋਈ ਹੋਰ ਨਹੀਂ, ਟਰੈਕਟਰ ਮੈਂ ਲਾਉਂਗਾ ਨਾਲ।
ਜਿਹੜੇ ਕੰਮ ਨੇ ਇਕੱਲੇ ਆਪਾਂ ਨੂੰ ਰਸਤਿਆਂ ਦੇ ਨਾਲ ਮੁੱਦੇ ਨਹੀਂ ਹੈਗੇ, ਮੁੱਦੇ ਹੋਰ ਵੀ ਨੇ।
ਇੱਕ ਦਿਨ ਲੱਗੇ, ਦੋ ਦਿਨ ਲੱਗਣ।
ਜਿਵੇਂ ਲਾ ਲਓ ਆਪਣੇ ਪਿੰਡ 'ਚ ਵਾਟਰ ਵਰਕਸ ਦੀ ਸਮੱਸਿਆ, ਉਹਦੇ ਵੀ ਸਹਿਯੋਗ ਦੀ ਲੋੜ ਆਪਾਂ ਨੂੰ ਲਾਉਣਾ ਪਊਗਾ। ਕੋਈ ਗਰੀਬ ਬੰਦਾ ਮੋਟਰ ਲਾ ਸਕਦਾ, ਕੋਈ ਨਹੀਂ ਲਾ ਸਕਦਾ। ਤੇ ਜਿਵੇਂ ਸਟੱਡੀ ਦਾ ਮੁੱਦਾ ਫਸਿਆ ਹੋਇਆ, ਦੇਖੋ ਗੰਡੂਆ ਪਿੰਡ ਨਾਲ ਜੁੜੀ ਹੋਈ ਹੈ, ਗੰਡੂਆ ਵੱਡਾ ਪਿੰਡ ਹੈ, ਤੇ ਉਹਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਵੀ ਕੀ ਚੱਕਰਬਾਜੀ ਪੈ ਰਹੀ ਆ, 2 ਸਾਲ ਨਾ ਨਿਬੜੇ, 4 ਸਾਲ ਨਾ, ਵੀ ਇਹਦਾ ਆਪਾਂ ਇਕੱਠ ਵੱਠ ਕਰੋ, ਇੱਕ ਦੋ ਪਿੰਡ ਆਪਾਂ ਆਪਣੇ ਪਿੰਡ ਦੀ ਅਲੱਗ ਤੋਂ ਸਟੱਡੀ ਬਣਾਓ। ਤੇ ਜਿਵੇਂ ਇਹਨਾਂ ਦੇ ਹੋ ਗਏ, ਨਾਲਾਂ ਦੇ ਹੋ ਗਏ, ਨਾਲਾਂ ਦੇ ਆਪਣੇ ਇਹਨਾਂ ਬ੍ਰਾਂਚਾਂ ਦਾ ਤੇ ਨਾਲਾਂ ਦਾ ਵਾਧਾ ਵੀ ਹੋ ਸਕਦਾ ਜੇ ਨਾਲ ਜੁੜ ਕੇ ਚੱਲੋ। ਜਿਹੜੇ ਆਪਣੇ ਦੂਜੇ ਪਾਣੀ ਨੇ ਉਹ ਤਾਂ ਥੱਲੇ ਜਾਈ ਜਾਂਦੇ ਨੇ, ਦੇਖੋ ਲੋੜ ਤਾਂ ਆਪਾਂ ਨੂੰ ਐਂਡ ਤੇ ਇਹਨਾਂ ਦੀ ਓ ਪੈਣੀ ਆ। ਬਾਕੀ ਜਿਵੇਂ ਕੱਲ ਇੱਕ ਮੁੱਦਾ ਸੀ ਇੱਥੇ ਆਪਣਾ, ਬਾਕੀ ਸਾਰੇ ਕੰਮ ਹੋ ਗਏ, ਇੱਥੇ ਪਾਰਕ ਬਣਾਉਣ ਸੰਬੰਧੀ, ਉੱਥੇ ਚਲੋ ਪ੍ਰਸ਼ਾਸਨ ਦੇ ਆਸਰੇ ਨਾਲ ਉੱਥੇ ਉਹ ਪਾਰਕ ਬਣਾਉਣ ਦੇ ਉਸ 'ਚ ਲੱਗ ਰਹੀ ਸੀ, ਕੁਛ ਗ੍ਰਾਂਟ ਵੀ ਆਈ ਹੋਈ ਆ, ਕੁਛ ਮਨਰੇਗਾ ਦੇ ਵਿੱਚੋਂ ਵੀ ਸਾਡਾ ਪਾਸ ਕਰਵਾਇਆ ਹੋਇਆ ਐਸਟੀਮੇਟ, ਪਿਛਲੀ ਗੱਲ ਵੀ ਕਰਵਾਇਆ ਸੀ। ਉਹ ਇੱਕ ਪਾਸੇ ਸਾਰਾ ਪਿੰਡ ਸੀ, ਇੱਕ ਪਾਸੇ ਇਕੱਲਾ ਬੰਦਾ ਆਕੀ ਹੋ ਕੇ ਖੜ ਗਿਆ। ਉਹ ਭਾਈ ਤੁਸੀਂ ਦੱਸ ਦਿਓ ਜੇ ਜਾਇਜ਼ ਆ ਗੱਲ ਆ, ਉਹਨਾਂ ਦੀ ਜਾਇਜ਼ ਆ ਤਾਂ ਉਹਨਾਂ ਦੀ ਦੱਸ ਦਿਓ, ਮੇਰੀ ਜਾਇਜ਼ ਆ ਤਾਂ ਮੇਰੀ ਦੱਸ ਦਿਓ, ਹਨਾ। ਤੇ ਉੱਥੇ ਪਾਰਕ ਬਣਾਉਣ ਤੋਂ ਇਕੱਲੇ ਬੰਦੇ ਨੇ ਰੋਕਿਆ।
ਤੇ ਸਾਰਾ ਨਗਰ ਸਹਿਮਤ ਹੈ ਪਾਰਕ ਬਣਾਉਣ?
ਸਾਰਾ ਨਗਰ ਸਹਿਮਤ ਆ ਜੀ। ਉਹ ਪਾਰਕ ਇਕੱਲੇ ਮੈਂ ਨਹੀਂ ਵਰਤਣਾ, ਨਗਰ ਨੇ ਨਹੀਂ ਵਰਤਣਾ, ਗੁਰੂ ਘਰ ਤੋਂ ਹਰ ਘੱਟੋ ਘੱਟ ਇੱਥੇ 40-50 ਪਿੰਡ ਜੁੜੇ ਹੋਏ ਨੇ, ਸ਼ਹੀਦਾਂ ਨਾਲ ਸਰਧਾ ਰੱਖਦੇ ਨੇ ਲੋਕ, ਉਹਨਾਂ ਨੇ ਸਭ ਨੇ ਵਰਤਣਾ। ਕੱਲ ਨੂੰ ਇੱਥੇ ਕੋਈ ਅਖੰਡ ਪਾਠ ਆ, ਭੋਗ ਹੈ, ਕੋਈ ਮਹਾਰਾਜ ਪ੍ਰਕਾਸ਼ ਕਰਾਉਂਦਾ, ਇੱਥੇ ਕਿਸੇ ਨੇ ਗੱਡੀ ਖੜਾਉਣੀ ਆ, ਕਾਰ ਖੜਾਉਣੀ ਆ, ਸੜਕਾਂ ਤੇ ਰਸਤਿਆਂ ਤੇ ਖੜਦੀਆਂ ਨੇ, ਕਿਸੇ ਨਾਲ ਕੋਈ ਹਲ ਘਸਾ ਗਿਆ, ਕਿਸੇ ਨਾਲ ਕੋਈ ਤਵੀਆਂ, ਕੋਈ ਮੋਟਰਸਾਈਕਲ ਘਿਸਰ ਗਿਆ, ਉੱਥੇ ਥਾਂ ਨਹੀਂ ਹੈਗਾ।
ਇਹ ਇੱਥੇ ਆਪਦਾ ਪਰਸਨਲ ਉਹ ਰੱਖਦੇ ਨੇ, ਇਹ ਡੰਗਰ ਰੱਖਦੇ ਨੇ, ਪਸ਼ੂ ਰੱਖਦੇ ਨੇ, ਕੱਖ ਕੰਡਾ ਬੀਜਦੇ ਨੇ। ਗੁਰੂ ਘਰ ਨਹੀਂ ਹੈਗਾ, ਇਹ ਘਰ ਆ।
ਤੇ ਇਹ ਜਿਹੜਾ ਗੇਟ ਹੈ ਗੁਰੂ ਘਰ ਦਾ, ਗੁਰਦੁਆਰੇ ਸਾਹਿਬ ਦਾ, ਉਹ ਪਾਰਕ ਦੇ ਕਨੀ ਹੀ ਰਹੂਗਾ ਕਿ ਬੰਦ ਹੋਊਗਾ?
ਉਹ ਤਾਂ ਦੇਖੋ ਗੁਰੂ ਘਰ, ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹੀ ਹੈ ਵੀ ਉਹ ਵਰਤਣੀ ਸਭ ਨੇ ਆ।
ਠੀਕ ਹੈ।
ਉਹਨੇ ਗੇਟ ਨੇ ਖੁੱਲਾ ਰਹਿਣਾ, ਸਾਨੂੰ ਕੀ ਦਿੱਕਤ?
ਖੁੱਲਾ ਰਹਿਣਾ, ਠੀਕ ਹੈ।
ਤੇ ਜੇ ਕੋਈ ਕਿਸੇ ਦੇ ਮਨ 'ਚ ਕੋਈ ਸਵਾਲ ਹੈ, ਕੋਈ ਦੱਸ ਦਿਓ ਸਾਡੇ ਪ੍ਰਤੀ, ਕੋਈ ਸਾਥੋਂ ਕੋਈ ਗਲਤ ਬੋਲਿਆ ਗਿਆ ਹੋਵੇ ਭਾਈ, ਮਾਫੀ ਚਾਹੁੰਦੇ ਆ।
ਹਾਂਜੀ, ਇੱਕ ਜਿਵੇਂ ਤੁਹਾਡੇ ਪਿੰਡ 'ਚ ਕੱਲ ਹੋਇਆ ਜੀ, ਕੋਈ ਵੀ ਬੋਲਣ ਨਾਲ ਸਾਰੇ ਖੜੇ ਹੋ ਰਹੇ, ਬੋਲਣ ਦਾ ਹੱਕ ਹੈ, ਅਧਿਕਾਰ ਹੈ ਹਰੇਕ ਨੂੰ।
ਹਾਂਜੀ।
ਜਿਵੇਂ ਕੱਲ ਤੁਹਾਡੇ ਇੱਕ ਪ੍ਰਸ਼ਾਸਨ ਵੀ ਆਇਆ, ਇੱਕ ਵੱਡੀ ਯਾਨੀ ਕਿ ਇਹ ਕਹੀਏ ਘਟਨਾ ਘਟ ਵੀ ਸਕਦੀ ਸੀ। ਕਿਵੇਂ ਦੇਖਦੇ ਹੋ ਵੀ ਪਾਰਕ ਬਣਨਾ ਚਾਹੀਦਾ ਜੀ ਉੱਥੇ?
ਬਣਨਾ ਚਾਹੀਦਾ ਸਰ।
ਹੈਂ ਜੀ?
ਬਣਨਾ ਚਾਹੀਦਾ ਸਰ, ਉੱਥੇ ਬਣ ਕੇ ਸਾਨੂੰ ਸਾਰਿਆਂ ਨੂੰ ਦਿੱਕਤ ਦੂਰ ਹੁੰਦੀ ਹੈ।
ਸਾਰੇ ਰਾਜੀ।
ਕੱਜੀਆਂ ਕੱਜੀਆਂ ਰਸਤਿਆਂ ਚੋਂ ਦੂਰ ਹੁੰਦੀਆਂ ਨੇ।
ਹੋਰ ਐ ਨਹੀਂ ਹੈਗੀ, ਸਾਰੇ ਰਾਜੀ ਨੇ।
ਆਪਣਾ ਪਾਰਕ ਬਣਾਉਣ ਨੂੰ?
ਪਾਰਕ ਬਣਾਉਣ ਤੇ ਕੋਈ ਉੱਥੇ ਦੁਨੀਆ 'ਚ ਜਵਾਕ ਬੱਚੇ ਖੇਡਣਗੇ, ਸਾਰਾ ਕੁਝ ਹੀ ਕਰਨਗੇ, ਇੱਕ ਦਾ ਕਬਜ਼ਾ ਹੋਏਗਾ। ਇਹ ਥੋੜੀ ਹੈ ਕਿ ਵੀ ਇੱਕ ਦਾ ਕਬਜ਼ਾ ਹੈਗਾ, ਸਾਰੇ ਜਣੇ, ਸਾਰਾ ਨਗਰ
ਕਿਉਂ ਬਈ ਨੌਜਵਾਨੋ, ਬਣਨਾ ਚਾਹੀਦਾ ਹੈ? ਹਾਂ ਬਈ, ਬਣਨਾ ਚਾਹੀਦਾ ਜੀ। ਹੈਂ ਜੀ?
ਸਾਰੇ ਨਗਰ ਨੂੰ ਬਾਹਰ।
ਹਾਂਜੀ, ਬਣਨਾ ਚਾਹੀਦਾ।
ਹਾਂ ਭਾਈ, ਜਿਹਨੇ ਟਰੈਕਟਰ ਟਰਾਲੀ ਦਾ ਲਿਖਾਉਣਾ, ਦੱਸਣਾ ਕਹਿੰਦਾ ਉਹ ਦੱਸ ਦਿਓ। 5000 ਰੁਪਏ ਦਾ ਤੇਲ ਆ ਆਪਣਾ ਗੁਰਵਿੰਦਰ।
ਸਾਡੇ ਬੇਟੇ ਬੈਠਣਗੇ ਕਿੱਥੇ, ਸਾਡੇ ਬੇਟੇ ਨੇ?
ਉੱਥੇ ਵਿਹੜੇ ਨੂੰ ਵਾਸਤੇ ਕੋਈ ਸ਼ਾਮਲਾਟ ਜਗ੍ਹਾ ਨਹੀਂ ਵੀ, ਉਹੀ ਜਗ੍ਹਾ
5000 ਰੁਪਈਆ ਉਹਨੇ ਭਾਈ ਤੇਲ ਵਾਸਤੇ ਦੇਤਾ।
ਬਣਨਾ ਚਾਹੀਦਾ ਜੀ।
ਪਾਉਣ ਵਾਸਤੇ 5000 ਰੁਪਏ ਦਾ ਤੇਲ ਗੁਰਵਿੰਦਰ ਸਿੰਘ ਬੁੱਧੂ ਕਹਿੰਦੇ ਨੇ ਆਪਾਂ। 5000 ਰੁਪਈਆ ਗੁਰਬਚਨ ਸਿੰਘ, ਇਹ ਕਹਿੰਦਾ ਮੇਰੇ ਲਵੇ ਟਰੈਕਟਰ ਨਹੀਂ ਹੈਗਾ। 5000 ਰੁਪਈਆ ਗੁਰਵਿੰਦਰ ਸਿੰਘ ਭਰਤ ਪਾਉਣ ਵਾਸਤੇ, ਤੇਲ ਵਾਸਤੇ ਦੇਤਾ। 5 ਰੁਪਈਆ ਮੈਂਬਰ ਗੁਰਬਚਨ ਸਿੰਘ ਕੌਰ ਸਿੰਘ ਦਾ, ਇਹਨਾਂ ਨੇ ਕਹਿਤਾ। 1000 ਰੁਪਈਆ ਭਾਈ ਉਹਦੇ ਲਵੇ ਟਰੈਕਟਰ ਨਹੀਂ ਹੈਗਾ, ਉਹਨੇ ਕਹਿਤਾ ਵੀ ਮੈਂ ਦੇਊਂਗਾ ਭਰਤ ਪਾਉਣ ਵਾਸਤੇ। ਗੁਰਪਿਆਰ ਸਿੰਘ ਗੁਲਜ਼ਾਰ ਸਿੰਘ ਦਾ। ਇਹ ਭਾਈ ਇਹਨਾਂ ਨੇ ਸੇਵਾ ਭੇਜੀ ਹੈ ਭਰਤ ਪਾਉਣ ਵਾਸਤੇ। ਬਾਕੀ ਦਾ
11,000, ਉਹਦਾ 5000 ਰੁਪਈਆ ਮੇਰਾ।
5000 ਰੁਪਈਆ ਭਾਈ ਸਰਪੰਚ ਸਾਹਿਬ ਕਹਿੰਦੇ ਅਸੀਂ ਪਾਵਾਂਗੇ, ਭਰਤ ਤੁਸੀਂ ਪਾਉਣੀ ਹੈ। 5000 ਰੁਪਈਆ ਨਿੱਕਾ ਸਿੰਘ ਕਰਨੈਲ ਸਿੰਘ ਦਾ। 1000 ਰੁਪਈਆ ਭਾਈ ਮਿਸਰਾ ਸਿੰਘ ਗਰੀਬ ਸਿੰਘ ਦਾ, ਉਹ ਵੀ ਭਾਈ ਸੰਯੋਗ ਦਿੰਦੇ ਨੇ। ਤੇ ਹੋਰ ਵੀ ਭਾਈ ਜੀ ਕਿਸੇ ਮਾਈ ਭਾਈ ਨੇ ਸੇਵਾ, ਬਾਕੀ ਦਾ ਇਹ ਤਾਂ ਚਲੋ
ਇਹ ਆਪਣਾ ਸੜਕ ਬਣਾਉਣ ਲਈ ਇਕੱਠੇ ਕਰ ਰਹੇ ਹੋ?
ਸੜਕ ਵਾਸਤੇ ਜਿਹੜੀ ਭਰਤ ਪਾਉਣੀ ਹੈ ਲਾਮੀ ਆਲੇ ਦਾਲੇ, ਸੜਕ ਤਾਂ ਗਵਰਨਮੈਂਟ ਨੇ ਬਣਾਉਣੀ ਹੈ ਕਿ ਨਾ?
ਠੀਕ ਹੈ। ਇਹ ਕਿਹੜੀ ਸੜਕ ਚੌੜੀ ਹੋ ਰਹੀ ਹੈ ਇਹ?
ਜਿਹੜੀ ਆਪਣੀ ਗੋਬਿੰਦਗੜ੍ਹ ਰੋਡ ਹੈ ਜੀ ਜਿਹੜਾ
1000 ਰੁਪਇਆ ਭਾਈ ਬਹਾਦਰ ਮੈਂਬਰ।
ਠੀਕ ਹੈ। ਉਹਦੇ 18 ਫੁੱਟੀ ਬਣ ਰਹੀ ਹੈ?
ਹਾਂ, 18 ਫੁੱਟੀ ਸੜਕ ਬਣ ਰਹੀ ਹੈ। ਵਿੱਚ ਸੜਕਾਂ ਦੇ ਕਮੈਂਟ ਕਰਦੇ ਨੇ, ਸੜਕਾਂ ਫੇਰ ਹੀ ਬਣਨੀਆਂ ਜੇ ਸੜਕਾਂ ਦਾ ਕੱਢਣਗੇ।
500 ਰੁਪਏ ਦਰਸ਼ਨ ਸਿੰਘ।
ਅੱਛਾ, ਦੂਸਰੀ ਗੱਲ ਇਹ ਹੈ ਨਾਲ ਭਾਈ, ਕਈਆਂ ਦੀ ਆਪਾਂ ਨੂੰ ਬਹੁਤ ਜ਼ਰੂਰ ਹੈ, ਬੰਦਿਆਂ ਦੀ ਜ਼ਰੂਰਤ ਹੈ। ਘਰ ਘਰ ਦਾ ਬੰਦਾ, ਮੇਰੇ ਵੀਰ ਹੱਥ ਬੰਨ ਕੇ ਬੇਨਤੀ ਹੈ ਵੀ ਘਰ ਘਰ ਦਾ ਬੰਦਾ ਪਹੁੰਚਿਓ। ਇਹ ਤਾਂ ਤੁਹਾਡਾ ਬਹੁਤ ਸਹਿਯੋਗ ਤਕੜਾ, ਤੁਹਾਡਾ ਧੰਨਵਾਦ ਹੈ ਸਾਰੇ ਨਗਰ ਦਾ, ਇੱਕ ਛੋਟੇ ਜਿਹੇ ਸੱਦੇ ਤੇ।
ਇੱਕ ਗੇੜਾ ਲਾਵਾਂਗੇ ਅਸੀਂ ਘਰ
ਕਾਪੀ ਪਹਿਲਾਂ ਲੈ ਲਓ।
ਕਾਪੀ ਲਾ ਲਓ, ਆਹ ਕਾਪੀ ਲਾ ਲਓ।
ਇੱਕ ਮਿੰਟ ਚੁੱਪ ਕਰਿਓ।
500 ਰੁਪਇਆ ਦਰਸ਼ਨ ਸਿੰਘ ਬੰਤ ਸਿੰਘ ਦਾ, ਉਹ ਵੀ ਭਾਈ।
ਤਾਂ ਹੋਰ ਦੇ ਕੇ ਗਏ ਨੇ ਇਹਨਾਂ ਦੇ ਬੋਲ।
ਚੁੱਪ ਕਰੋ ਮੜਾ ਜਾ।
ਫੜਾ ਕੇ ਗਏ ਨੇ।
ਇਹ ਤਾਂ ਪਹਿਲਾਂ
ਪੰਜਾਂ ਬੁੰਆਂ ਦਾ ਕੁਛ ਨਹੀਂ।
ਹੈਲੋ।
ਲਿਖ ਲਾ।
1000 ਰੁਪਇਆ ਸਰਿੰਦਰਜੀਤ ਸਿੰਘ ਕਰਤਾਰ ਸਿੰਘ ਦਾ ਸੱਗੂ, ਇਹ ਵੀ ਭਾਈ ਇੱਧਰ ਹਿੱਸਾ ਪਾਉਂਦੇ ਨੇ। ਬਾਕੀ ਦਾ ਕੋਈ ਜ਼ਰੂਰੀ ਨਹੀਂ ਵੀ ਪੈਸੇ ਦੇਣੇ ਨੇ। ਟਰਾਲੀਆਂ ਦਾ ਬੋਲੋ, ਟਰਾਲੀ ਲਾਓ, ਟਰਾਲੀ ਵੀ ਲਾਓ।
ਆਪਣੀ ਚੱਲੂ ਟਰੈਕਟਰ ਟਰਾਲੀ।
ਨਾਲ ਕਰਾ ਦਾਂਗੇ।
ਹੈ ਬਾਈ, ਟਰੈਕਟਰ ਟਰਾਲੀ ਲਾਉਂਗੇ?
ਸਾਡੀ ਵੀ ਲਓ।